ਸਾਗਰ ਦੀ ਵੋਟੀ ਲੈਂਦੀ ਇੰਡੀ ਕਾ ਚਲਾ ਸਾਗਰ ਦੀ ਵੋਟੀ ਲੈਂਦੀ ਇੰਡੀ ਕਾ ਚਲਾ ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ 5 ਜਨਵਰੀ ਤੇ 1997 ਨੂੰ ਫੁੱਲਾਂ ਵਾਲੀ ਰਜਾਈ ਨਾਲ ਮੇਰੀ ਐਂਟਰੀ ਹੋਈ ਕੋਠੇ ਕੋਠੇ ਵੇੜੇ ਵਿੱਚ ਆਜੀ ਮਿੱਤਰ ਆਵੇ ਲਹਾਲ ਫੁੱਲਾਂ ਵਾਲੀ ਸਾਡੇ ਤੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ ਮਿਲਨੇ ਨੂੰ ਤੈਨੂੰ ਬੜਾ ਚਿੱਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ ਚ ਮੰਜੀ ਡਾਈ ਹੁੰਦੀ ਆ ਔਰ ਹੁਣ ਤੱਕ ਮੈਂ 150 ਐਲਬਮ ਦੇ ਨਾਲ 15 1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕਾ ਤੇ ਕਰ ਰਹੇ ਆ ਜੀ ਜਿੰਨਾ ਚਿਰ ਸਾਹ ਚੱਲਦੇ ਆ ਉਹਨਾਂ ਚਿਰ ਕਰ ਰਹੇ ਆ ਜੀ ਲਿਖੀ ਜਾਂਦੇ ਆ ਤੇ ਗਾਈ ਜਾ ਰਹੇ ਆ ਜੀ ਆ ਜਿਹੜਾ ਨਵਾਂ ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ ਇੰਸਟਾਗ੍ਰam ਉਹਦੇ ਤੇ ਮੇਰੇ ਪੰਜਾਬੀਆਂ ਨੇ ਮੇਰੇ ਰੱਬ ਵਰਗੇ ਸਰੋਤਿਆਂ ਨੇ ਸਾਗਰ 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 ਦੀ ਵੋਟੀ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਕਰਾਤੀ ਪੰਜਾਬੀਆਂ ਨੇ ਉਹ ਇਹਨਾਂ ਨੂੰ ਮੈਂ ਜੀ ਥੋੜਾ ਬਹੁਤਾ ਇਹਨਾਂ ਦੇ ਨਾਲ ਮੱਥਾ ਮਾਰਿਆ ਸਿਰਕਪਾਈ ਕੀਤੀ ਵੀ ਆਪਾਂ ਇਕੱਲੇ ਚੁੱਲੇ ਤੇ ਰੋਟੀਆਂ ਨਹੀਂ ਪਕਾਉਣੀਆਂ ਵੀ ਆਪਾਂ ਇਦਾਂ ਪੰਜਾਬੀ ਸੰਗੀਤ ਨੂੰ ਆਪਣੀ ਜ਼ਿੰਦਗੀ ਦੇ ਦੇਣੀ ਹੈ ਤੋ ਇਹਨਾਂ ਨੂੰ ਸਿਖਾਇਆ ਹੈ ਸਿੱਖ ਗਏ ਜੀ ਤੋ ਦਸ ਕਾ ਜੂ ਸਾਡਾ ਕਰ ਅਸਲ ਚ ਵਾਕੇ ਸਾਕੇ ਦੀ ਮੋਟੇ ਇੰਡਕਾ ਚਲਾ ਲੈਂਦੀ ਆ ਹਾਂਜੀ ਹਾਂਜੀ ਉਹ ਜਿਹੜਾ ਨਾ ਜਦੋਂ ਆਪਾਂ ਇਸ ਲਾਈਨ 'ਚ ਆਏ ਮੈਂ ਬੜੇ ਗਰੀਬ ਘਰ ਚੋਂ ਉਠਿਆ ਜੀ ਤੇ ਜਦੋਂ ਇਸ ਲਾਈਨ 'ਚ ਆਏ ਸਭ ਤੋਂ ਪਹਿਲੀ ਗੱਡੀ ਉਸ ਵੇਲੇ ਇੰਡਕਾ ਹੀ ਸਭ ਤੋਂ ਵਧੀਆ ਗੱਡੀ ਮੰਨੀ ਜਾਂਦੀ ਸੀ ਤੇ ਉਹ ਇਹਨਾਂ ਨੇ ਘਰ ਦੇ ਲਾਗੇ ਖਾਲੀ ਥਾਂ 'ਚ ਗਲੀਆਂ 'ਚ ਚਲਾ ਚਲੂ ਕੇ ਲਾਗੇ ਤੇ ਸਿੱਖ ਲਈ ਮੈਂ ਉਹ ਸਖਾਈ ਸ਼ੌਕ ਜਾਂਦਾ ਨਾ ਉਹ ਉਮਰ ਵੀ ਉਹ ਜੰਗ ਤੇ ਉਹ ਉਹ ਸਿੱਖ ਲਈ ਜੀ ਇਹਨਾਂ ਤੇ ਬਸ ਉਹਦਾ ਰਿਜ਼ਲਟ ਅੱਜ ਆ ਤੁਹਾਡੇ ਸਾਹਮਣੇ ਸਤਿ ਸ੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਕੱਲ ਆਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਸ ਵਿੱਚ ਗਾਣਾ ਚੱਲ ਰਿਹਾ ਵੀ ਸਾਗਰ ਦੀ ਮੋਟੀ ਲੈਂਦੀ ਇੰਡੀਕਾ ਚਲਾ ਉਸ ਕਲਾਕਾਰ ਨਾਲ ਮਿਲੌਣ ਜਾ ਰਹੇ ਆ ਇਸ ਜੋੜੀ ਨਾਲ ਮਿਲੌਣ ਜਾ ਰਹੇ ਆ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਇਹ ਜਿਹੜੀ ਜੋੜੀ ਆ ਨਾਮ ਵਰ ਗਾਇਕ ਨੇ ਤੇ ਪ੍ਰਾਣੀ ਜੋੜੀ ਆ ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀ ਜੋੜੀ ਆ ਸੁਪਰ ਹਿੱਟ ਰਹੀ ਆ ਤੇ 1500 ਵਾਧੂ ਜਿਹੜੇ ਗੀਤ ਉਹ ਗਾ ਚੁੱਕੀ ਆ ਜਿਵੇਂ ਮੈਂ ਗੱਲ ਕਰ ਰਿਹਾ ਅੰਮਰਸਤ ਰਹਿਣ ਵਾਲੇ ਸਤਨਾਬ ਸਾਗਰ ਜੀ ਅਤੇ ਸ਼ਰਨਜੀਤ ਸ਼ੰਮੀ ਜੀ ਸਾਡਾ ਨਾਲ ਗੱਲਬਾਤ ਕਰਾਂਗੇ ਸलाम ਸਾਗਰ ਜੀ ਬਹੁਤ ਬਹੁਤ ਦਾ ਸਵਾਗਤ ਹੈ ਸਾਡੇ ਜੀ ਥੈਂਕ ਯੂ ਜੀ ਮੈਂ ਤੁਹਾਡਾ ਤੁਹਾਡੇ ਚੈਨਲ ਦਾ ਤੁਹਾਡੀ ਸਮੁੱਚੀ ਟੀਮ ਦਾ ਕੋਟ ਕੋਟ ਧੰਨਵਾਦ ਕਰਦਾ ਜੀ ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ ਤੇ ਸ਼ੰਮੀ ਜੀ ਸਤੋ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜਿਹੜਾ ਤੁਹਾਡੇ ਇੱਕ ਵੀਡੀਓ ਬੜੀ ਜਿਹੜਾ ਗਾਣਾ ਵਾਇਲ ਹੋਂਦਾ ਦਸ਼ਕਾ ਜਰੂਰ ਸਾਂਝਾ ਕਰ ਦਿਓ ਉਸ ਗਾਣੇ ਦੀ ਜਿਹੜੀ ਆ ਦੋ ਲੈਣਾ ਜੀ ਜੀ ਹੂੰ ਸਾਗਰ ਦੀ ਵੋਟੀ ਲੈਂਦੀ ਇੰਡੀ ਕਾ ਚਲਾ ਸਾਗਰ ਦੀ ਵੋਟੀ ਲੈਂਦੀ ਇੰਡੀ ਕਾ ਚਲਾ ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ ਵਾਹ ਵਾਹ ਤੇ ਸਾਗਰੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਸਦਾ ਚੱਲਦਾ ਰਹੇਗਾ ਕਿਸ ਤਰ੍ਹਾਂ ਦੀ ਦਸ਼ਕਾ ਨਾਲ ਇੰਨਾ ਪਿਆਰ ਦੇ ਰਹੇ ਨੇ ਬੜਾ ਲੰਬੇ ਸਮੇਂ ਤੋਂ ਤੁਸੀਂ ਗਾਇਕਾਂ ਦੇ ਦਸ਼ਕਾ ਦੀ ਕਚਹਿਰੀ ਵਿੱਚ ਤੁਸੀਂ ਆ ਰਹੇ ਹੋ ਬੜੇ ਗੀਤ ਲੈ ਕੇ ਆਏ ਹੋ ਹੁਣ ਤੱਕ 1500 ਤੋਂ ਵੱਧ ਗੀਤ ਲੈ ਆਏ ਹੋ ਠੀਕ ਹੈ ਨਾ ਤੇ ਸ਼ੁਰੂਆਤ ਕਿਸ ਤਰ੍ਹਾਂ ਹੋਈ ਗੈ ਕੀ ਦੂਰ ਸਾਂਝਾ ਕਰ ਇਹ ਸਾਰਾ ਅਜ ਤੋਂ 22 23 ਸਾਲ ਪਹਿਲਾਂ ਇਹ ਵੈਸੇ ਤੇ ਸਨ 97 ਦੀ ਗੱਲ ਹੈ 5 ਜਨਵਰੀ ਤੇ 1997 ਨੂੰ ਫੁੱਲਾਂ ਵਾਲੀ ਰਜਾਈ ਨਾਲ ਮੇਰੀ ਐਂਟਰੀ ਹੋਈ ਪੰਜਾਬੀ ਮਾਂ ਬੋਲੀ ਦੀ ਸੇਵਾ 'ਚ ਅਸੀਂ ਗਰੀਬਾਂ ਨੇ ਪੈਰ ਰੱਖਿਆ ਪੰਜਾਬੀ ਸਰੋਤਿਆਂ ਦੀ ਕਚਹਿਰੀ 'ਚ ਅਸੀਂ ਹਾਜ਼ਰ ਹੋਏ ਤੇ ਪੰਜਾਬੀ ਸਰੋਤਿਆਂ ਨੇ ਪੰਜਾਬੀਆਂ ਨੇ ਮਾਣਾ ਮੋਹੀ ਪਿਆਰ ਦਿੱਤਾ ਸਾਨੂੰ ਅਰਸ਼ ਤੋਂ ਚੁੱਕ ਕੇ ਅਰਸ਼ ਤੇ ਪਹੁੰਚਾਤਾ ਅਰਸ਼ ਤੇ ਲੈ ਗੇ ਤੇ ਉਦੋਂ ਦੇ ਜਿੱਥੇ ਛੰਡੇ ਉਹਨਾਂ ਗੱਡ ਦੇ ਤੇਜੀ ਪੰਜਾਬੀਆਂ ਨੇ ਤੇ ਉੱਥੇ ਹੀ ਖੜੇ ਆ ਜੀ ਤੇ ਲਗਾਤਾਰ ਸੇਵਾ ਕਰ ਰਹੇ ਆ ਜੀ ਬਸ ਲਿਖੀ ਜਾਂਦੇ ਆ ਤੇ ਗਾਈ ਜਾਂਦੇ ਆ ਜੀ ਬਿਲਕੁਲ ਤੇ ਸਾਗੇ ਤੁਹਾਡੇ ਕੋਲ ਗੀਤ ਸੌਂਦੇ ਆ ਫੁੱਲਾਂ ਵਾਲੀ ਜਾਈ ਜਿਹੜਾ ਸੀ ਬੜਾ ਸੁਪਰ ਹਿੱਟ ਗੀਤ ਤੇ ਆਵਾ ਅਸੀਂ ਦੇਖਿਆ ਵੀ ਲੋਕਾਂ ਦੇ ਘਰਾਂ ਚ ਮੇਲਿਆਂ ਚ ਹਰ ਕਿ ਜਗ੍ਹਾ ਤੁਹਾਡਾ ਗੀਤ ਜਿਹੜਾ ਚਾਦਾ ਸੀ ਦੋਲਾਂ ਜੂ ਸਾਂਝੀ ਕਰ ਦਿੱਤੀ ਜੀ ਜੀ ਮਿਲਣੇ ਨੂੰ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ ਮਿਲਣੇ ਨੂੰ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ ਕੋਠੇ ਕੋਠੇ ਵੇੜੇ ਵਿੱਚ ਆ ਜੀ ਮਿੱਤਰਾਂ ਕੋਠੇ ਕੋਠੇ ਵੇੜੇ ਵਿੱਚ ਆ ਜੀ ਮਿੱਤਰਾਂ ਲਹਲਹਲ ਫੁੱਲਾਂ ਵਾਲੀ ਸਾਡੇ ਤੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ ਮਿਲਣੇ ਨੂੰ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ ਬੋਲੀ ਤੇ ਸਾਗਰ ਐਸਓਪੀ ਕਿੰਨੇ ਹੁੰਦਾ ਤੁਸੀਂ ਜਦ ਗੀਤ ਗਾ ਚਕਿਓ ਕਿੰਨੇ ਲਿਖ ਚਕਿਓ ਤੇ ਜੇਕਰ ਗੱਲ ਕਰੀਏ ਉਸਤਾਦ ਦੀ ਹਰ ਕਿਹਦਾ 스타 ਹੁੰਦਾ ਵਾ ਸਾਗਰ ਸ਼ਮੀ ਦਾ ਕੋਈ ਉਸਤਾਦ ਹੋਊਗਾ ਜੀ ਸਰ ਮੇਰੇ ਗੁਰੂ ਜੀ ਮੇਰੇ ਰੱਬ ਰੂਪ ਮੇਰੇ ਗੁਰੂ ਜੀ ਸ਼੍ਰੀ ਪੂਰਨ ਚੰਦ ਗੁਰੂ ਕੀ ਬਡਾਲੀ ਵਾਲੇ ਔਰ ਹੁਣ ਤੱਕ ਮੈਂ 150 ਐਲਬਮ ਦੇ ਨਾਲ 15 1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕਾ ਤੇ ਕਰ ਰਹੇ ਹਾਂ ਜੀ ਜਿੰਨਾ ਚਿਰ ਸਾਹ ਚੱਲਦੇ ਆ ਉਹਨਾਂ ਚਿਰ ਕਰ ਰਹੇ ਹਾਂ ਜੀ ਲਿਖੀ ਜਾਂਦੇ ਆ ਤੇ ਗਾਈ ਜਾ ਰਹੇ ਹਾਂ ਜੀ ਔਰ ਉਹਨਾਂ ਦੀ ਇਹ ਕਿਰਪਾ ਹੈ ਮੇਰੇ ਪੰਜਾਬੀ ਮੇਰੇ ਪੰਜਾਬੀਆਂ ਦੀ ਪੰਜਾਬੀ ਸਰੋਤਿਆਂ ਦੀ ਮੇਰੇ ਸਰੋਤਿਆਂ ਦੀ ਮੇਰੇ ਰੱਬ ਵਰਗੇ ਸਰੋਤਿਆਂ ਦੀ ਇਹ ਸਾਡੇ ਤੇ ਗਰੀਬਾਂ ਤੇ ਕਿਰਪਾ ਹੈ ਪਤਾ ਨਹੀਂ ਉਹ ਰੈਗੂਲਰ ਉਹ ਤਰਸ ਖਾਈ ਜਾਂਦੇ ਨੇ ਵੀ ਜ਼ਰੂਰੀ ਇਹਨੂੰ ਹੀ ਸੁਣਨਾ ਹੈ ਐਨ ਨੂੰ ਸੁਨਣਾ ਸਾਗਰ ਸ਼ਮੀ ਨੂੰ ਸੁਨਣਾ ਉਹ ਇੰਨਾ ਕ ਪਿਆਰ ਦੇ ਰਹੇ ਨੇ ਜੀ ਮੈਂ ਕਰਜ਼ਾਈ ਆ ਮੇਰਾ ਰੋਮ ਰੋਮ ਮੇਰੇ ਸਰੋਤਿਆਂ ਦਾ ਕਰਜ਼ਾਈ ਹੈ ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਹੈ ਜੀ ਜਿਨ੍ਹਾਂ ਨੇ ਵਰਲਡ ਲੈਵਲ ਤੇ ਪਹਿਲੋਂ ਫੁੱਲਾਂ ਵਾਲੀ ਰਜਾਈ ਸ਼ਿੰਦੋ ਦੀ ਹੱਟੀ 150 ਐਲਬਮ ਔਰ 15-1600 ਗੀਤ ਗਾਣੇ ਔਰ ਹੁਣ ਆ ਜਿਹੜਾ ਨਵਾਂ ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ ਇੰਸਟਾਗ੍ਰam ਉਹਦੇ ਤੇ ਮੇਰੇ ਪੰਜਾਬੀਆਂ ਨੇ ਮੇਰੇ ਰੱਬ ਵਰਗੇ ਸਰੋਤਿਆਂ ਨੇ ਸਾਗਰ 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 ਦੀ ਵੋਟੀ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਕਰਾਤੀ ਪੰਜਾਬੀਆਂ ਨੇ ਇਹ ਉਹਨਾਂ ਦੀ ਕਿਰਪਾ ਹੈ ਜੀ ਉਹਨਾਂ ਨੂੰ ਤਰਸਉਂਦਾ ਜੀ ਸਾਡੇ ਤੇ ਬਿਲਕੁਲ ਹੋ ਸਕਦਾ ਜੀ ਅਸੀਂ ਦੇਖਿਆ ਵੀ ਵੱਡੇ ਵੱਡੇ ਕਲਾਕਾਰ ਜਿਵੇਂ ਗੀਪੀ ਗਰੇਵਾਲ ਹੋਗੇ ਨੀਰੂ ਬਾਜਵਾ ਤੱਕ ਜਿਹੜੇ ਨੇ ਉਹਨਾਂ ਰੀਲਾ ਬਣਾਈਆਂ ਤੁਹਾਡੇ ਗੀਤਾਂ ਦੇ ਕਿਸ ਤਰ੍ਹਾਂ ਦੇ ਦੋ ਡੇਡ ਵੱਡੇ ਕਲਾਕਾਰ ਜਿਹੜੇ ਤੁਹਾਨੂੰ ਪਿਆਰ ਦੇ ਰਹੇ ਨੇ ਅੱਜ ਸਗਰਸ਼ਮੀ ਪੂਰੇ ਵਰਡ ਵਿੱਚ ਫੇਮਸ ਹੋ ਗਏ ਨੇ ਕਿਸ ਤਰ੍ਹਾਂ ਦੇ ਦੋ ਪਰਮਾਤਮਾ ਦੀ ਕਿੰਨੀ ਕੀ ਖਸਮ ਦੀਓ ਕਿਰਪਾ ਤੁਹਾਡੇ ਤੇ ਸਰ ਵੈਗਰੂ ਦੀ ਕਿਰਪਾ ਤੇ ਉਹਦੇ ਤੋਂ ਬਿਨਾਂ ਤੇ ਪੱਤਾ ਨਹੀਂ ਹਿੱਲਦਾ ਇਹ ਵੈਗਰੂ ਦੀ ਕਿਰਪਾ ਹੀ ਆ ਬਾਕੀ ਜਿਹੜਾ ਉਹ ਵੱਡੇ ਲੋਕਾਂ ਦੀ ਜਿਹੜੇ ਤੁਸੀਂ ਨਾਮ ਲਏ ਨੇ ਉਹ ਜਿਹੜਾ ਸਾਰੇ ਸਾਡੇ ਪੰਜਾਬੀ ਭੈਣ ਭਰਾ ਫਿਲਮ ਇੰਡਸਟਰੀ ਦੇ ਪੰਜਾਬੀ ਫਿਲਮ ਇੰਡਸਟਰੀ ਦੇ ਬਾਲੀਵੁੱਡ ਹਾਲੀਵੁੱਡ ਉਹ ਜਿਹੜਾ ਉਹ ਪਿਆਰ ਦੇ ਰਹੇ ਨੇ ਇਹ ਉਹਨਾਂ ਦਾ ਵੱਡਾਪਨ ਹੈ ਉਹਨਾਂ ਦਾ ਵਿਡੱਪਣ ਹੈ ਵੱਡੇ ਲੋਕ ਉਹਨਾਂ ਦੇ ਦਿਲ ਵੀ ਵੱਡੇ ਨੇ ਉਹਨਾਂ ਦੀ ਸੋਚ ਵੱਡੀ ਹੈ ਤੇ ਉਹ ਸਾਨੂੰ ਵੀ ਗਰੀਬਾਂ ਨੂੰ ਇਦਾਂ ਹੀ ਉਹ ਸਾਨੂੰ ਸੁਣਦੇ ਆ ਹਨਾ ਤੇ ਬਾਕੀ ਜੇ ਉਹ ਨਹੀਂ ਵੀ ਸਾਡੀਆਂ ਰੀਲਾਂ ਬਣਾਉਣਗੇ ਤੇ ਉਹਨਾਂ ਨੂੰ ਕੋਈ ਮਜਬੂਰੀ ਥੋੜੀ ਆ ਉਹ ਸਟਾਰ ਲੋਕ ਨੇ ਤੇ ਇਹ ਉਹਨਾਂ ਦਾ ਵੱਡਾਪਨ ਹੈ ਜੀ ਉਹਨਾਂ ਦਾ ਵੱਡਾਪਨ ਹੈ ਉਹ ਸਾਨੂੰ ਗਰੀਬਾਂ ਨੂੰ ਆਪਣੇ ਨਾਲ ਮਿਲਾ ਕੇ ਰੱਖਦੇ ਆ ਜੀ ਸਮਝ ਤੁਹਾਡਾ ਵੀ ਗੱਲਬਾਤ ਕਰਦੇ ਆ ਜਿਹੜੀ ਜੋੜੀ ਅੱਜ ਬਣ ਗਈ ਹੈ ਤੁਹਾਡੀ ਪਰਮਾਤਮਾ ਕਰੇ ਤੁਹਾਡੀ ਉਮਰ ਲੰਮੀ ਕਰੇ ਇਸੇ ਤਰ੍ਹਾਂ ਤੁਹਾਡੀ ਜਿਹੜੀ ਜੋੜੀ ਹੈ ਸੁਪਰ ਹਿੱਟਰ ਵੇ ਜੋੜੀ ਕਿਸ ਤਰ੍ਹਾਂ ਬਣੀ ਦੱਸੋ ਹਜੂ ਸਾਂਝਾ ਕਰਦੇ ਹੋ ਚੀਜ਼ ਤੇ ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਇਕੱਠੇ ਕੰਮ ਕਰਦੇ ਆ ਸਰ ਮੇਰੇ ਪਿੰਡ ਗੌਣ ਆਏ ਸੀਗੇ ਤੇ ਉਥੇ ਮੈਂ ਤੇ ਥੋੜਾ ਬੋਤਾ ਸਕੂਲ ਟਾਈਮ ਜਿੰਨਾ ਕਗਾਈ ਦਾ ਬਾਲ ਸਭਾ ਵਗੈਰਾ ਚ ਫਿਰ ਕਿਹੜਾ ਦੱਸਾਂ ਇਹਨੂੰ ਦੱਸਦੇ ਪਿੰਡ ਜਿਹੜੇ ਲੋਕੀ ਦਰਸ਼ਕੜੇ ਦੇਖਣ ਦੇਖਣ ਦੇ ਸਾਂ ਤੁਹਾਡਾ ਪਿੰਡ ਜਿਹੜਾ ਇਹਦਾ ਪੁਰਾਣਾ ਪਛੋਕੜ ਆ ਉਹ ਜਰੂਰ ਜਾਣਨਾ ਚਾਹੁੰਦੇ ਨੇ ਮੇਰਾ ਪਿੰਡ ਉੱਡਰ ਹੈ ਹਾਂ ਲੋਪੋ ਕਿਚਾ ਗਾਮੇ ਦੇ ਲਾਗੇ ਜ਼ਿਲ੍ਹਾ ਅਮ੍ਰਿਤਸਰ ਤੇ ਸੋਹਰਾ ਪਿੰਡ ਜਿਹੜਾ ਮੇਰਾ ਸੋਹਰਾ ਪਰਿਵਾਰ ਹੈ ਉਹ ਪਿੰਡ ਗੰਡੀ ਵਿੰਡ ਸਰਾ ਤੇ ਜਿੱਥੇ ਮੇਰੇ ਨਸੀਬ ਹੈ ਵੀ ਮੈਂ ਉੱਥੇ ਆਈ ਹਾਂ ਬਿਲਕੁਲ ਤੇ ਅੱਜ ਤੁਹਾਨੂੰ ਇੱਥੇ ਆ ਟਾਈਮ ਲਿਖਿਆ ਸੀਗਾ ਮਿਲਣਾ ਤੁਹਾਡੇ ਨਾਲ ਤੇ ਇਹ ਉੱਥੇ ਗਾਉਣ ਆਏ ਸੀਗੇ ਤੇ ਮੇਰੇ ਨਾਲ ਮਿਲਣ ਤੋਂ ਪਹਿਲਾਂ ਇਹ ਸੁਪਰ ਹਿੱਟ ਸੀਗੇ ਉਦੋਂ ਤੇ ਇਹਨਾਂ ਦੇ ਗਾਣੇ ਵੱਜਣ ਡਿਆ ਹਿੱਤੇ ਤੇ ਰੋਲਾ ਪੈ ਗਿਆ ਉੱਥੇ ਵੀ ਸਾਗਰ ਆਇਆ ਸਾਗਰ ਆਇਆ ਤੁਹਾਨੂੰ ਜਦੋਂ ਮਿਲੇ ਆ ਜਦ ਤੁਹਾਡੇ ਨਾਲ ਮੇਲ ਹੋਇਆ ਉਦੋਂ ਕਿਹੜੇ ਸੁਪਰ ਹਿੱਟ ਗੀਤ ਸੀ ਜਦ ਪਹ ਲਗਾ ਪਿੰਡ ਜੇ ਵੀ ਸਾਗਰ ਆਏ ਨੇ ਤੋ ਕਿਹੜਾ ਗੀਤ ਸੀ ਜਿਹੜਾ ਬੜਾ ਪਪੂਲਰ ਸੀ ਜਿਹੜਾ ਲੋਕ ਸੌਂਦੇ ਹੁੰਦੇ ਸਨ ਉਦੋਂ ਇਹਨਾਂ ਦੀ ਪੂਰੀ ਟੇਪ ਆ ਗਈ ਸੀ ਇੱਕ ਹਿੱਕ ਨਾਲ ਲਾਈ ਰੱਖਦਾ ਅਮਲੀ ਰਗੜ ਗਿਆ ਲਾਲ ਮਿਰਚ ਜੀ ਨਾਲ ਸੋਹਣਿਆ ਪੜਾਈ ਵਿੱਚ ਲੱਗਦਾ ਨਾ ਚੇਤ ਉਦੋਂ ਬਹੁਤ ਸਾਰੇ ਗਾਣੇ ਆਠ ਗਾਣਿਆਂ ਦੀ ਉਦੋਂ ਟੇਪ ਹੁੰਦੀ ਸੀਗੀ ਤੇ ਅੱਠ ਗਾਣੇ ਉਸ ਟੇਪ 'ਚ ਤਿੰਨ ਚਾਰ ਗਾਣੇ ਦੂਸਰੀ ਟੇਪ 'ਚ ਉਦੋਂ ਤੇ ਉਹ ਗਾਣੇ ਇੱਕਦਮ ਵੱਜ ਰਹੇ ਹੀ ਪੂਰੇ ਜੋਰ ਸ਼ੋਰ ਨਾਲ ਬਿਲਕੁਲ ਜੀ ਸਾਗਰ ਜੀ ਮੈਂ ਸੁਣ ਕਹਿੰਦੇ ਵੀ ਜਦੋਂ ਕਿਤੇ ਬੰਦੇ ਦਾ ਵਿਆਹ ਹੁੰਦਾ ਤੇ ਉਹਦੀ ਜਿਹੜੀ ਪਤਨੀ ਹੁੰਦੀ ਆ ਲక్ష్ਮੀ ਬਣ ਕੇ ਉਹਦੇ ਘਰੇ ਆਉਂਦੀ ਆ ਤੇ ਉਸ ਤੋਂ ਬਾਅਦ ਬੰਦੇ ਦੀ ਢੜਾਈ ਹੋ ਜਾਂਦੀ ਆ ਤੁਹਾਡੀ ਇਹਦੇ ਵਿੱਚ ਕਿੰਨੀ ਕਿ ਸਚਾਈ ਅਚੰਭਾ ਇਹ ਮੇਰੀ ਇਕੱਲੇ ਦੀ ਸਚਾਈ ਨਹੀਂ ਆ ਜੀ ਇਹ ਤੇ ਪੂਰੇ ਵਰਡ ਦੀ ਸਚਾਈ ਆ ਜੀ ਜਿਸ ਘਰ ਚ ਇੰਨੀ ਚੰਗੀ ਔਰਤ ਉਹਦੇ ਜਿਹਦੇ ਨਸੀਬ ਰੱਬ ਵੱਲੋਂ ਹੀ ਚੰਗੇ ਲਿਖੇ ਹੋਣ ਤੇ ਐਡੀ ਵੱਡੀ ਆਰਟਿਸਟ ਵੀ ਹੋਵੇ ਇੰਨੀ ਵੱਡੀ ਵਿਦਿਆ ਉਹਦੇ ਬ੍ਰੇਨ ਚ ਪਰਮਾਤਮਾ ਨੇ ਬਿਠਾਈ ਹੋਵੇ ਉਹ ਵਿਦਿਆ ਤੇ ਪਿੱਛੋਂ ਹੀ ਆਉਂਦੀ ਆ ਜੀ ਮਾਂ ਦੀ ਕੱਖ ਚੋਂ ਹੀ ਆਉਂਦੀ ਆ ਉਹਨੂੰ ਸਿਰਫ ਜਾਗਰਤ ਕਰਨਾ ਹੁੰਦਾ ਜਿਵੇਂ ਕਿ ਸਕੂਲਾਂ ਦੇ ਵਿੱਚ ਟੀਚਰ ਸਾਡੇ ਊੜਾ ਐੜਾ ਹੁੰਦਾ ਤੇ ਸਾਡੇ ਅੰਦਰ ਜਾਗਰਤ ਕਰਦੇ ਆ ਉਹ ਇਹਨਾਂ ਨੂੰ ਮੈਂ ਜੀ ਥੋੜਾ ਬਹੁਤਾ ਇਹਨਾਂ ਦੇ ਨਾਲ ਮੱਥਾ ਮਾਰਿਆ ਸਿਰਖ ਪਾਈ ਕੀਤੀ ਵੀ ਆਪਾਂ ਇਕੱਲੇ ਚੁੱਲੇ ਤੇ ਰੋਟੀਆਂ ਨਹੀਂ ਪਕਾਉਣੀਆਂ ਵੀ ਆਪਾਂ ਇਦਾਂ ਪੰਜਾਬੀ ਸੰਗੀਤ ਨੂੰ ਆਪਣੀ ਜ਼ਿੰਦਗੀ ਦੇ ਦੇਣੀ ਆ ਤੇ ਉਹ ਇਹਨਾਂ ਨੂੰ ਸਿਖਾਇਆ ਹੈ ਸਿੱਖ ਗਏ ਜੀ ਬਸ ਗੱਲ ਖਤਮ ਤੇ ਆਦਰ ਜੀ ਹੋਰ ਕਿਹੜਾ ਸਾਡੇ ਦਸ਼ਕਾਂ ਨੂੰ ਗੀਤਾਂਾਂ ਜਾ ਕਰੋ ਜਿਹੜਾ ਤੁਹਾਡਾ ਮਨ ਤੋਂ ਗੀਤ ਹੈ ਤੇ ਸੁਪਰ ਹਿੱਟ ਹੈ ਜਿਹੜਾ ਲੋਕਾਂ ਨੇ ਜਿਹੜਾ ਗੀਤ ਬਹੁਤ ਪਸੰਦ ਕੀਤਾ ਤੁਹਾਡੀ ਜਿਹੜੀ ਜੋੜੀ ਚ ਉਹ ਜੂ ਸਾਂਝਾ ਕਰਦੇ ਹਾਂਜੀ ਉਹ ਹੈਗਾ ਸੀਗਾ ਜੀ ਇੱਕ ਗਾਣਾ ਸੀ ਜਿਹੜਾ ਇਹਨਾਂ ਤੋਂ ਪਹਿਲੋਂ ਮਤਲਬ ਇਹਨਾਂ ਨਾਲ ਸ਼ਾਦੀ ਤੋਂ ਪਹਿਲੋਂ ਉਹ ਦੂਜੀਆਂ ਲੜਕੀਆਂ ਨੇ ਉਹ ਸਾਡੀਆਂ ਬੱਚੀਆਂ ਉਹਨਾਂ ਨੇ ਮੇਰੇ ਨਾਲ ਗਾਇਆ ਸੀ ਕਿ ਉਹ ਫੀਮੇਲ ਮੁਟਿਆਰ ਦੇ ਬੋਲ ਸੀ ਸ਼ਾਮਾਂ ਦਾ ਟਾਈਮ ਹੈ ਤੇ ਸ਼ਹਿਰ ਨ ਲੜਕੀ ਸ਼ਰਾਰਤਾਂ ਹੁੰਦੀਆਂ ਜੀ ਮੇਰੇ ਗੀਤਾਂ ਗਾਣਿਆਂ ਦੇ ਵਿੱਚ ਚੁਟਕਲੇ ਹੁੰਦੇ ਨੇ ਸ਼ਰਾਰਤਾਂ ਹੁੰਦੀਆਂ ਕੋਈ ਲੱਚਰਤਾ ਨਹੀਂ ਹੁੰਦੀ ਕਿਸੇ ਕਿਸਮ ਦੀ ਡਬਲ ਮੀਨਿੰਗ ਨਹੀਂ ਹੁੰਦੀ ਉਹ ਇੱਕ ਸ਼ਰਾਰਤਾਂ ਚੁਟਕਲੇ ਇੰਜੋਏ ਬਸ ਐਦਾਂ ਤੇ ਉਹ ਗੱਲ ਸੀਗੀ ਵੀ ਰਿਕੁਐਸਟ ਸੁਣੋ ਇੱਕ ਮੇਰੀ ਵੇ ਨਾ ਲਾਇਓ ਮੁੰਡਿਓ ਦੇਰੀ ਵੇ ਇੱਕ ਰਾਤ ਹੈ ਮੂੰਹ ਤੇ ਆਈ ਵੇ ਇੱਕ ਕਾਰ ਵਿਗੜ ਗਈ ਮੇਰੀ ਵੀ ਪਿੰਡ ਚ ਆਈਆਂ ਤੇ ਜਾਂਦੇ ਆ ਮੇਰੀ ਤੁਹਾਡੀ ਸੜਕ ਤੇ ਤੁਹਾਡੇ ਪਿੰਡ ਦੇ ਲਾਗੇ ਗੱਡੀ ਇੱਕ ਕਾਰ ਵਿਗੜ ਗਈ ਮੇਰੀ ਵੇ ਕੋਈ ਹੋਵੇ ਮਕੈਨਿਕ ਪਿੰਡ ਵਿੱਚ ਤਾਂ ਛੇਤੀ ਬੁਲਾ ਦੇ ਹੋਵੇ ਕੋਈ ਕਰਕੇ ਹਿਲਾ ਜਾ ਮੋੜਿਓ ਮੈਨੂੰ ਸ਼ਹਿਰ ਪਹੁੰਚਾ ਦੇ ਹੋਵੇ ਤੇ ਉਹਦਾ ਜਵਾਬ ਸੀਗਾ ਭਈ ਇੱਕ ਹੋ ਗਿਆ ਬੜਾ ਹਨੇਰਾ ਨਹੀਂ ਇੱਕ ਹੋ ਗਿਆ ਬੜਾ ਹਨੇਰਾ ਨਹੀਂ ਇੱਕ ਸਫ਼ਰ ਵੀ ਲੰਬਾ ਤੇਰਾ ਨਹੀਂ ਤੂੰ ਦੋ ਚਾਰ ਘੰਟੇ ਠਹਿਰ ਜਾਨੀ ਹੋ ਲੈਣ ਦੇ ਜਰਾ ਸਵੇਰਾ ਨਹੀਂ ਤੂੰ ਦੋ ਚਾਰ ਘੰਟੇ ਠਹਿਰ ਜਾਨੀ ਹੋ ਲੈਣ ਦੇ ਜਰਾ ਸਵੇਰਾ ਨਹੀਂ ਪਾਟੋ ਚਨ ਮਗਰ ਟਰੈਕਟਰ ਦੇ ਨਹੀਂ ਤੈਨੂੰ ਛੱਡਣ ਚੱਲਾਂਗੇ ਪਾਟੋ ਚਿੰਮਗਰੇ ਟਰੈਕਟਰ ਦੇ ਨਹੀਂ ਤੈਨੂੰ ਛੱਡਣ ਚੱਲਾਂਗੇ ਰਾਤ ਰੌਨੀ ਤੇਰਾ ਸੇਵਾ ਪਾਣੀ ਕਰਕੇ ਘੱਲਾਂਗੇ ਰਾਤ ਰੌਨੀ ਤੇਰਾ ਸੇਵਾ ਪਾਣੀ ਕਰਕੇ ਘੱਲਾਂਗੇ ਬਸ ਸ਼ਰਾਰਤਾਂ ਹੁੰਦੀਆਂ ਜੀ ਸਾਗਰ ਕਿਸ਼ਤਾ ਦੇਦੇ ਤੇ ਮੈਂ ਦੱਸਿਆ ਵੀ ਸਾਗਰ ਸ਼ੰਮੀ ਦੇ ਇਹਨੇ ਸੁਪਰ ਹਟ ਗੀਤ ਨੇ ਸੁਪਰ ਹਟ ਜੋੜੀ ਆ ਤੇ ਉੱਥੇ ਅੱਜ ਕੱਲ ਜਿਵੇਂ ਮੈਂ ਗੱਲ ਕੀਤੀ ਆ ਸਾਗਰ ਦੀ ਮੋਟੀ ਲੈਂਦੀ ਇੰਡੀਆ ਚਲਾ ਇੰਡੀਆ ਬੜੀ ਤਰੀ ਮਸ਼ਹੂਰ ਕਰਦੀ ਆ ਕਿਸ ਤਰ੍ਹਾਂ ਦੇਦੇ ਛੇਡੋ ਲੈ ਕੇ ਇਹ ਮੇਰੇ ਧਨ ਭਾਗ ਹੈ ਜੀ ਗਰੀਬ ਦੇ ਤੇ ਉਹਦੇ ਵਿੱਚ ਮੈਂ ਥੋੜੀ ਕੁਛ ਕੀਤਾ ਜੀ ਉਹ ਕੀਤਾ ਤੇ ਪੰਜਾਬੀਆਂ ਨੇ ਜੀ ਪੰਜਾਬੀ ਸਰੋਤਿਆਂ ਨੇ ਲੱਖਾਂ ਦੀ ਗਿਣਤੀ ਚ ਮੇਰੀਆਂ ਧੀਆਂ ਮੇਰੀਆਂ ਛੋਟੀਆਂ ਭੈਣਾ ਚੂੜੇ ਵਾਲੀਆਂ ਬੇਟੀਆਂ ਪੰਜਾਬ ਦੀਆਂ ਜਿਨ੍ਹਾਂ ਨੇ ਲੱਖਾਂ ਦੀ ਗਿਣਤੀ ਚ ਸਾਗਰ ਦੀ ਵੋਟੀ ਲੈਂਦੀ ਇੰਡਕਾ ਚਲਾ ਸਾਗਰ ਦੀ ਵੋਟੀ ਲੈਂਦੀ ਇਹ ਉਹਨਾਂ ਨੇ ਮੈਨੂੰ ਗਰੀਬ ਨੂੰ ਉਹ ਮਤਲਬ ਇਦਾਂ ਜੋ ਵੀ ਆ ਜੀ ਅਸਲ ਚ ਵਾਕਈ ਸਾਗਰ ਦੀ ਵੋਟ ਇੰਡਕਾ ਚਲਾ ਲੈਂਦੀ ਆ ਹਾਂਜੀ ਹਾਂਜੀ ਉਹ ਜਿਹੜਾ ਨਾ ਜਦੋਂ ਆਪਾਂ ਇਸ ਲਾਈਨ 'ਚ ਆਏ ਮੈਂ ਬੜੇ ਗਰੀਬ ਘਰ ਚੋਂ ਉੱਠਿਆ ਜੀ ਤੇ ਜਦੋਂ ਇਸ ਲਾਈਨ ਚ ਆਏ ਸਭ ਤੋਂ ਪਹਿਲੀ ਗੱਡੀ ਉਸ ਵੇਲੇ ਇੰਡਿਕਾ ਹੀ ਸਭ ਤੋਂ ਵਧੀਆ ਗੱਡੀ ਮੰਨੀ ਜਾਂਦੀ ਸੀ ਤੇ ਉਹ ਸਭ ਤੋਂ ਪਹਿਲਾਂ ਇੰਡਿਕਾ ਹੀ ਸੀ ਤੇ ਉਹ ਇਹਨਾਂ ਨੇ ਘਰ ਦੇ ਲਾਗੇ ਹੀ ਖਾਲੀ ਥਾਂ ਚ ਗਲੀਆਂ ਚ ਚਲਾ ਚਲੂ ਕੇ ਲਾਗੇ ਤੇ ਸਿੱਖ ਲਈ ਮੈਂ ਉਹ ਸਖਾਈ ਸ਼ੌਕ ਜਿਹਾ ਹੁੰਦਾ ਨਾ ਉਮਰ ਵੀ ਉਹ ਜੰਗ ਤੇ ਉਹ ਉਹ ਸਿੱਖ ਲਈ ਜੀ ਇਹਨਾਂ ਤੇ ਬਸ ਉਹਦਾ ਰਿਜ਼ਲਟ ਅੱਜ ਆ ਤੁਹਾਡੇ ਸਾਹਮਣੇ ਆ ਜੀ ਤਾਂ ਸਾਡੇ ਇਸੋ ਜਿਹੜਾ ਗੀਤ ਜਿਹੜਾ ਸੁਪਰ ਹਿੱਟ ਹੋ ਰਿਹਾ ਜਦੋਂ ਲੋਕਾਂ ਦੀ ਕਚਹਿਰੀ ਜਾ ਰਿਹਾ ਵਾ ਇਹ ਗੀਤ ਹੁਣ ਲਿਖਿਆ ਗਿਆ ਹੈ ਕਿ ਜਾਂ ਵਾਇਰਲ ਹੋਣ ਹੋ ਗਿਆ ਕਿਸ ਤਰ੍ਹਾਂ ਦੇ ਆਇਆ 2005 ਦੇ ਵਿੱਚ ਜੀ 2005 ਦੇ ਵਿੱਚ ਟੇਪ ਆਈ ਸੀ ਗੰਨੇ ਹਿੰਦੁਸਤਾਨ ਦੀ ਸੁਪਰ ਡੁਪਰ ਕੰਪਨੀ ਮਤਲਬ ਬਹੁਤ ਉੱਚੇ ਲੈਵਲ ਦੀ ਕੰਪਨੀ ਟੀ ਸੀਰੀਜ਼ ਉਹ ਟੀ ਸੀਰੀਜ਼ ਦੇ ਵਿੱਚੋਂ ਇਹ ਟੇਪ ਆਈ ਸੀ ਇਹਦਾ ਨਾਂ ਸੀ ਗੰਨੇ ਗੰਨੇ ਚੂਪ ਲੈ ਜੱਟਾਂ ਦੇ ਪੋਲੇ ਠੰਡੇ ਜੂਸ ਭੁੱਲ ਜਾਣਗੇ ਇਹ ਮੇਲ ਫੀਮੇਲ ਸ਼ਰਾਰਤਾਂ ਜੀ ਹੁੰਦੀਆਂ ਨਾ ਤੇ ਕਮੇਟੀ ਹੁੰਦੀ ਆ ਤੇ ਗੰਨੇ ਚੂਪਲੇ ਜੱਟਾਂ ਦੇ ਪੋਲੇ ਗੋਰੇ-ਗੋਰੇ ਜੰਮਣ ਕੇ ਬਾਪੂ ਦੇ ਨਿਆਣੇ ਨਹੀਂ ਤੇ ਇੱਕ ਨਕਲੀ ਸਾਧ ਜਿਹੜੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਨਕਲੀ ਦਵਾਈਆਂ ਦੇ ਕੇ ਠੱਗਦੇ ਠੁਗਦੇ ਆ ਉਹ ਇਸ ਤਰ੍ਹਾਂ ਉਹਨਾਂ ਨੂੰ ਮਜ਼ਾਕ ਕੀਤਾ ਤੇ ਇਹ ਪੂਰੀ ਟੇਪ ਉਦੋਂ ਸੁਪਰ ਡੁੱਪਰ ਹਿੱਟ ਸੀ ਤੇ ਇਹ ਗਾਣਾ ਵੀ ਉਦੋਂ ਹੁਣ ਨਾਲੋਂ ਵੀ ਜ਼ਿਆਦਾ ਹਿੱਟ ਸੀ ਤੇ ਸਦਾ ਹੀ ਰਿਹਾ ਹੈ ਇਹ ਸਿਰਫ ਆ ਸੋਸ਼ਲ ਮੀਡੀਆ ਦਾ ਜਮਾਨਾ ਹੈ ਇਹ ਨਵੇਂ ਤਰੀਕੇ ਨਾਲ ਹਿੱਟ ਹੋਇਆ ਸਿਰਫ ਤਰੀਕਾ ਬਦਲਿਆ ਹੈ ਕੀ ਲੱਗਦਾ ਸੋਸ਼ਲ ਮੀਡੀਆ ਦੀ ਪਾਵਰ ਬੜੀ ਹੈ ਰਤੋ ਅੱਜ ਕਾ ਸਟਾਰ ਬਣਾ ਦਿੰਦੀ ਹੈ ਤੇ ਰਤੋ ਆ ਇੱਕ ਇਨਸਟਾਡੀ ਦਿੰਦੀ ਹੈ ਪਾਵਰ ਤੇ ਲੋਕਾਂ ਦੀ ਆ ਜੀ ਨਾ ਉਹ ਸੋਸ਼ਲ ਮੀਡੀਆ ਚ ਪਾਵਰ ਆ ਤੇ ਨਾ ਉਹ ਡੈਕ ਚ ਪਾਵਰ ਹੈ ਗਈ ਸੀ ਤੇ ਨਾ ਸਾਡੇ ਚ ਸਾਡੇ ਚ ਤੇ ਹੈ ਹੀ ਨਹੀਂ ਨਾ ਇਹ ਲੋਕਾਂ ਚ ਪਾਵਰ ਆ ਜੀ ਉਹ ਜੋ ਚਾਹਣ ਉਹ ਕਰ ਸਕਦੇ ਆ ਜੀ ਤਾਂ ਸਾਕੇ ਜਾਂਦੇ ਆ ਜਿਹੜਾ ਕਿ ਮੇਰੇ ਮਨਸਾਹਬ ਵੀ ਗੀਤ ਸੁਣਾਉਂਦਾ ਜਿਹੜਾ ਕਿ ਸਿੰਦੂ ਦੀ ਹੱਟੀ ਵਾਲਾ ਬੜਾ ਅਸੀਂ ਤੁਹਾਡੀ ਅਰੀਦਾ ਸੌਂਦੇ ਨੇ ਆ ਤੁਹਾਡੇ ਗੀਤ ਸੁਂਦੇ ਨੇ ਆ ਤੇ ਤੁਹਾਡੇ ਅਖਾੜੇ ਵੀ ਅਸੀਂ ਬਹੁਤ ਦੇਖੇ ਨੇ ਤੇ ਦਰਸ਼ਕਾਂ ਜੀ ਨੂੰ ਸਾਝਾ ਕਰ ਦੋ ਜਿਹੜਾ ਗੀਤ ਵੀ ਦੋ ਜੀ ਜੀ ਉਹ ਹੈਗਾ ਸੀਗਾ ਜੀ ਸ਼ਰਾਰਤ ਸੀਗੀ ਬੜਾ ਭੀੜ ਭੜਕਾ ਰਹਿੰਦਾ ਏ ੱੱੱਕੇ ਤੇ ੱੱੱਕਾ ਪੈਂਦਾ ਏ ਬੜਾ ਭੀੜ ਭੜਕਾ ਰਹਿੰਦਾ ਏ ੱੱੱਕੇ ਤੇ ੱੱੱਕਾ ਪੈਂਦਾ ਏ ਹਰ ਚੀਜ਼ ਦਾ ਰੇਟ ਤੋਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ ਹਰ ਚੀਜ਼ ਦਾ ਰੇਟ ਤੋਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ ਬੜੀ ਰੌਣਕ ਲੱਗੀ ਬੜੀ ਰੌਣਕ ਲੱਗੀ ਰਹਿੰਦੀ ਆਸ਼ਿੰਦੋ ਤੇਰੀ ਹੱਟੀ ਤੇ ਬੜੀ ਰੌਣਕ ਲੱਗੀ ਰਹਿੰਦੀ ਆਸ਼ਿੰਦੋ ਤੇਰੀ ਹੱਟੀ ਤੇ ਐਵੇਂ ਨਹੀਂ ਹੁੰਦੀ ਕਮਾਈ ਵੇ ਮੈਂ ਰੱਖਦੀ ਬੜੀ ਸਫਾਈ ਵੇ ਐਵੇਂ ਨਹੀਂ ਹੁੰਦੀ ਕਮਾਈ ਵੇ ਮੈਂ ਰੱਖਦੀ ਬੜੀ ਸਫਾਈ ਵੇ ਓ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਹਾਵੇ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਹਾਵੇ ਜੇ ਵਧੀਆ ਹੋਵੇ ਜੇ ਚੰਗੀ ਹੋਵੇ ਚੀਜ਼ ਗਾਕ ਤਾਂ ਆਪੇ ਪੈਂਦਾ ਵੇ ਜੇ ਵਧੀਆ ਹੋਵੇ ਚੀਜ਼ ਗਾਕ ਤਾਂ ਆਪੇ ਪੈਂਦਾ ਵੇ ਵਾਹ ਵਾਹ ਇੱਕ ਵਾਰੀ ਫੇਰ ਤੋਂ ਪ੍ਰਾਣੇ ਜਿਹੜੇ ਆ ਯਾਦਾ ਪ੍ਰਾਣਿਤ ਦੇਣੀ ਫੇਰ ਚੇਤੇ ਆ ਗਏ ਨੇ ਤੇ ਸਾਗਰ ਜੀ ਜਾਂਦੇ ਜਾਂਦੇ ਸਾਡੇ ਦਰਸ਼ਕ ਦੇ ਤੁਹਾਨੂੰ ਦੇਸਾਂ ਦੇਸਾਂ ਦੇਖਣੇ ਸੁਨੇਹਾ ਕੀ ਦੇਣਾ ਚਾਹੋਗੇ ਆਪਣੇ ਜਿਹੜੇ ਤੁਸੀਂ ਜੋੜੀ ਵੱਲੋਂ ਸਰ ਮੇਰੀ ਮੇਰੇ ਰੱਬ ਵਰਗੇ ਸਰੋਤੇ ਜਿੰਨਾ ਮੈਨੂੰ ਗਰੀਬ ਨੂੰ ਪਿਆਰ ਕਰਦੇ ਆ ਮੈਂ ਦੇਣ ਨਹੀਂ ਦੇ ਸਕਦਾ ਪੰਜਾਬੀ ਸਰੋਤਿਆਂ ਦੀ ਉਹਨਾਂ ਦੇ ਕਦਮਾਂ ਤੇ ਸਿਰ ਰੱਖ ਕੇ ਪੰਜਾਬੀ ਸਰੋਤਿਆਂ ਮੇਰੇ ਸਰੋਤਿਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਕੋਟਨ ਕੋਟ ਧੰਨਵਾਦ ਕਰਦਾ ਹਾਂ ਉਹਨਾਂ ਜਿਨ੍ਹਾਂ ਨੇ ਮੈਨੂੰ ਗਰੀਬ ਨੂੰ ਸ਼ਾਇਦ ਮੈਂ ਇੰਨੇ ਲਾਇਕ ਹਾਂ ਕਿ ਨਾ ਹਾਂ ਜਿੰਨਾ ਪਿਆਰ ਉਹਨਾਂ ਨੇ ਦਿੱਤਾ ਜਿੱਥੋਂ ਤੱਕ ਤੁਸੀਂ ਸੁਨਾਹ ਦੀ ਗੱਲ ਕੀਤੀ ਹੈ ਮੈਸੇਜ ਮੈਸੇਜ ਮੈਂ ਗਰੀਬ ਕੀ ਦੇ ਸਕਦਾ ਜੀ ਨਾਲੇ ਮੇਰੇ ਕਿਹੜਾ ਉਹਨਾਂ ਆਖੇ ਮੇਰੇ ਕੀ ਲੱਗਣਾ ਪਰ ਜੇ ਕਿਤੇ ਮੇਰੇ ਕਿਤੇ ਕੋਈ ਆਖੇ ਲੱਗ ਜਾਣ ਤੇ ਮੈਂ ਚਾਹੁੰਨਾ ਹੈ ਕਿ ਸੰਸਾਰ ਤੇ ਆ ਜਿਹੜੀਆਂ ਜਾਤਾਂ ਪਾਤਾਂ ਧਰਮਾਂ ਮਜ਼ਬਾਂ ਦੇ ਝਗੜੇ ਝੇੜੇ ਵੰਡਾਂ ਫਿਰਕਾ ਪਰਸਤੀਆਂ ਹੱਦਾਂ ਸਰ ਹੱਦਾਂ ਘਰਾਂ ਦੀਆਂ ਕੰਧਾਂ ਵੇੜਿਆਂ ਦੀਆਂ ਕੰਧਾਂ ਇਹ ਸਾਰਾ ਕੁਝ ਮੁੱਕ ਜੇ ਇਨਸਾਨ ਦਾ ਇਨਸਾਨ ਦੇ ਨਾਲ ਇੰਨਾ ਕੁ ਪਿਆਰ ਹੋਵੇ ਕਿ ਸਾਰੀ ਦੁਨੀਆ ਇੱਕ ਹੋ ਜੇ ਤੇ ਇਹ ਆ ਜੀ ਜੇ ਮੇਰੀ ਕੋਈ ਮੰਨ ਲੇ ਜਾਂ ਉਹ ਪਰਮਾਤਮਾ ਮੰਨ ਲੇ ਠੀਕ ਹੈ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਦੇਖਿਆ ਪਿਆ ਤੁਹਾਨੂੰ ਜਿਹੜੀ ਸੁਪਰ ਹਿੱਟ ਜੋੜੀ ਆ ਜਿਹੜੀ ਕਿ ਸਤਨਾਮ ਸਾਗਤ ਤੇ ਸ਼ਰਨਜੀਤ ਸੰਮੀ ਉਹਨਾਂ ਨੂੰ ਅੱਜ ਮਿਲਾਇਆ ਜਿਹਨਾਂ ਦਾ ਸੁਪਰ ਹਿੱਟ ਜਿਹੜਾ ਗੀਤ ਹੈ ਸੋਸ਼ਲ ਮੀਡੀਆ ਤੇ ਬੜਾ ਤੇਜ਼ੀ ਵਾਇਰਲ ਹੋ ਰਿਹਾ ਸਾਗਰ ਦੀ ਵੋਟ ਹੀ ਲੈਂਦੀ ਆ ਇੰਡੀਗਾ ਚਲਾ ਤੁਸੀਂ ਦੇਖਿਆ ਵੀ ਕਿੰਨੇ ਲੋਕ ਪਿਆਰ ਕਰਦੇ ਨੇ ਅਤੇ ਉਹਨਾਂ ਨੂੰ ਸਨੇਹਾ ਦਿੱਤਾ ਵੀ ਇਸੇ ਤਰ੍ਹਾਂ ਭਾਈਚਾਰਕ ਜੀ ਸਾਜ ਬਣਾ ਕੇ ਰੱਖਿਏ ਅਤੇ ਉਹਨਾਂ ਕਹੇ ਵੀ ਇਸੇ ਤਰ੍ਹਾਂ ਦੇਰ ਦਰਸ਼ਕ ਨੇ ਇਸਾਂ ਦੀ ਸਮਝ ਵਸਦੇ ਨੇ ਵੱਤ ਵਤ ਪਿਆਰ ਦੋਵਰ ਨੂੰ ਤਾਂ ਜੋ ਕਿ ਤੁਹਾਡੀ ਵਿਚਾਰੀ ਵਿੱਚ ਹਮੇਸ਼ਾ ਪਹੁੰਚਦੇ ਰਹਿਣ ਮਿਲੂ ਦਿਓ ਜਾਤ ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ ਅੰਮ੍ਰਿਤਸਰ